ਬਰਸਾਤ ਦੇ ਮੌਸਮ ਵਿੱਚ ਘਰਾਂ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਹੋ ਜਾਓ ਸਾਵਧਾਨ, ਬਾਲ-ਬਾਲ ਬਚੀ ਔਰਤ ਦੀ ਜਾਨ। ਅਕਸਰ ਹੀ ਬਰਸਾਤ ਦੇ ਮੌਸਮ ਵਿੱਚ ਕਈ ਤਰ੍ਹਾਂ ਦੇ ਕੀੜੇ ਮਕੌੜੇ ਨਿਕਲਦੇ ਨੇ, ਜੋ ਕਿ ਕਈ ਵਾਰ ਕਿਸੇ ਦਾ ਜਾਨੀ ਨੁਕਸਾਨ ਵੀ ਕਰ ਦਿੰਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਮੀਂਹ ਹਟਣ ਤੋਂ ਬਾਅਦ ਜਦੋਂ ਇੱਕ ਔਰਤ ਵਾਸ਼ਬੇਸਿਨ ਵਿੱਚ ਪਏ ਜੂਠੇ ਭਾਂਡੇ ਮਾਂਜਣ ਜਾਂਦੀ ਏ, ਤਾਂ ਜਿਵੇਂ ਹੀ ਔਰਤ ਭਾਂਡੇ ਮਾਂਜਣ ਲੱਗਦੀ ਏ ਤਾਂ ਦੂਸਰੇ ਪਾਸਿਓਂ ਇੱਕ ਵੱਡਾ ਸਾਰਾ ਸੱਪ ਆਉਂਦਾ ਏ ਅਤੇ ਜਿਵੇਂ ਹੀ ਉਹ ਔਰਤ ਦੇ ਡੰਗ ਮਾਰਨ ਲੱਗਦਾ ਏ ਤਾਂ ਔਰਤ ਨੂੰ ਪਤਾ ਲੱਗ ਜਾਂਦਾ ਹੈ ਅਤੇ ਉਹ ਭੱਜ ਕੇ ਪਾਸੇ ਹੋ ਜਾਂਦੀ ਹੈ ਤੇ ਅੰਦਰ ਚਲੀ ਜਾਂਦੀ ਏ ਅਤੇ ਇਹ ਸੱਪ ਵੀ ਉੱਥੋਂ ਭੱਜ ਜਾਂਦਾ ਏ। ਸੋ ਇਸ ਔਰਤ ਦੀ ਕਿਸਮਤ ਚੰਗੀ ਸੀ ਕਿ ਇਸਨੇ ਡੰਗ ਮਾਰਨ ਤੋਂ ਪਹਿਲਾਂ ਹੀ ਸੱਪ ਨੂੰ ਦੇਖ ਲਿਆ, ਨਹੀਂ ਤਾਂ ਇਸ ਔਰਤ ਦੀ ਮੌਤ ਵੀ ਹੋ ਸਕਦੀ ਸੀ। ਸੋ ਤੁਸੀਂ ਵੀ ਆਪਣਾ ਹਮੇਸ਼ਾ ਧਿਆਨ ਜ਼ਰੂਰ ਰੱਖੋ, ਖਾਸ ਕਰ ਗਰਮੀ ਅਤੇ ਬਰਸਾਤ ਦੇ ਦਿਨਾਂ ਵਿੱਚ, ਕਿਉਂਕਿ ਜ਼ਿਆਦਾਤਰ ਸੱਪ, ਕੀੜੇ ਮਕੌੜੇ ਇਹਨਾਂ ਦਿਨਾਂ ਵਿੱਚ ਹੀ ਜ਼ਿਆਦਾ ਨਿਕਲਦੇ ਨੇ। ਸੋ ਇਸ ਵੀਡੀਓ ਨੂੰ ਹਰ ਇੱਕ ਪਰਿਵਾਰ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।